ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome back to my YouTube channel. I hope ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦਾ ਵਲੋਗ ਇੱਦਾਂ ਵੀ ਅੱਜ ਆਪਾਂ ਚੱਲੇ ਆਂ ਜੀ ਪੜਾਅ ਤੇ, ਤੇ ਹੈਗੇ ਆ ਤਿੰਨ ਪੜਾਅ ਤੇ ਉੱਥੇ ਤੁਹਾਨੂੰ ਕਰਾਵਾਂਗੇ ਦਰਸ਼ਨ ਮੇਲੇ। ਨਾਲੇ ਅੱਜ ਹੈਗਾ ਸਾਹਿਬਜ਼ਾਦਾ ਬਾਬਾ ਫ਼ਤਿਹ ਸਿੰਘ ਜੀ ਦਾ ਜਨਮ ਦਿਹਾੜਾ ਤੇ ਤੁਹਾਨੂੰ ਕਰਾਵਾਂਗੇ ਦਰਸ਼ਨ ਮੇਲੇ, ਸਮਾਗਮ ਤੇ ਵੀ ਜਾਵਾਂਗੇ। ਤੇ ਇਹ ਸਾਡਾ ਵਲੋਗ ਪੈਣ ਲੱਗਾ ਕਾਫੀ ਚਿਰਾਂ ਬਾਅਦ, ਤੇ ਹੁਣ ਤੁਹਾਨੂੰ ਮਿਲਦੇ ਹਾਂ ਪੜਾਅ ਤੇ ਜਾ ਕੇ। ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਤੇ ਚੱਲੇ, ਹੁਣ ਤੁਹਾਨੂੰ ਮਿਲਦੇ ਆ ਉੱਥੇ ਹੀ ਜਾ ਕੇ ਪੜਾਅ ਤੇ। ਤਰਫ ਗਏ ਆ ਪਹੁੰਚ ਪੜਾਅ ਤੇ। ਹੁਣ ਆਪਾਂ ਵਾਂਗੇ ਚੱਲਣਾ ਹੈਗਾ ਤਿੰਨ ਥਾਂ ਤੇ ਪੜਾਅ, ਪਠਾਨਕੋਟ, ਹੁਸ਼ਿਆਰਪੁਰ, ਇੱਕ ਮਿੰਟ ਕਿਤੇ। ਆਪਾਂ ਤੇ ਚੱਲੇ ਆ ਆ ਗਏ ਖੜਕ ਸਿੰਘ ਦੀ। ਹਾਂਜੀ, ਕੀ ਕਹਿਣਾ ਕੀ ਕਹਿਣਾ ਚਾਹੋਗੇ?
ਉਹ ਭਰਾ ਵਲੋਗ ਮਗਰ ਕਦੀ ਤੁਹਾਨੂੰ ਘੋੜਾ ਚਾਹੀਦਾ, ਕਦੀ ਵਲੋਗ ਚਾਹੀਦਾ।
ਤੇ ਜਾਵਾਂਗੇ ਪਹਿਲਾਂ ਹੁਸ਼ਿਆਰਪੁਰ ਜਾਂ ਪਠਾਨ, ਦੋ ਥਾਂ ਤਿੰਨ ਥਾਵਾਂ ਜਾਣਾ ਵਾ, ਤੁਹਾਨੂੰ ਕਰਾਵਾਂਗੇ ਦਰਸ਼ਨ ਮੇਲੇ।
ਇੱਕ ਕੰਮ ਕਰੋ।
ਤੇ ਵਲੋਗ ਨਾਲ ਤੱਕ ਜੁੜੇ ਰਹੋ। ਹੁਣ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ। ਤੇ ਚਲੋ ਵੀ ਮਿੱਤਰੋ। ਲਓ ਵੀ ਮਿੱਤਰੋ, ਆਪਾਂ ਤੇ ਚੱਲੇ ਜਲੰਧਰ ਨੂੰ, ਉੱਥੇ ਆ ਕੇ ਝੰਡੀ ਦੀਵਾਰ ਤੇ ਜਾਪ। ਹੁਣ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ, ਤੇ ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਤੇ ਆਹ ਚੈੱਕ ਕਰੋ ਕੀ ਕਰਨ ਦੇ। ਫਿਰ ਉਸ ਤੋਂ ਬਾਅਦ ਜਾਵਾਂਗੇ ਜੀ ਪਠਾਨਕੋਟ ਸਮਾਗਮ ਤੇ। ਹੁਣ ਤੁਹਾਨੂੰ ਮਿਲਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਸਾਡੇ ਸਿੰਘ ਨੂੰ ਫੋਨ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਨਾਲ ਜਾਓ।
ਹੈਲੋ।
ਹੈਲੋ।
ਹੁਣੇ ਥੋੜਾ ਚਿਰ ਹੀ ਹੋਇਆ ਵੇਖੇ।
ਇਹਦੇ ਨਾਲ ਮਾਰੋ ਕੈਮਰਾ ਇਹਦੀ।
ਸਾਡੇ ਸਿੰਘ ਸਾਹਿਬ ਮਹਾਂਪੁਰਖ ਬਾਬਾ ਖੜਕ ਸਿੰਘ ਜੀ।
ਖੜਕ ਸਿੰਘ ਛਿਆਨਵੇਂ ਕਰੋੜੀ।
ਆਠ ਸਿੰਘ ਨੂੰ ਫੋਨ ਆ ਗਿਆ। ਉਹ ਇਹੀ ਹੋਇਆ ਏ।
ਚੱਲਾ ਹੀ ਉਹ ਚੱਲਾ ਹੀ ਫੋਨ।
ਇਹਦਾ ਹਾਸਾ ਵੇਲੋ।
ਹਾਂ, ਸੇ ਏਦਾਂ ਹੀ ਹੈ ਨਾ ਫਿਰ।
ਆਪਣਾ ਮੂੰਹ ਖਾਈਏ।
ਰਹਿਣ ਦੇ, ਫੋਨ ਹੈਂਗ ਹੋ ਜਾਣਾ ਈ।
ਸਿੰਘ ਦਾ ਚੇਂਜ ਕਿੱਦਾਂ ਹੋਣਾ?
ਰਹਿਣ ਦੇ, ਫੋਨ ਹੈਂਗ ਹੋ ਜਾਣਾ ਈ।
ਐ ਐ ਕਰ।
ਆਲੋ ਸਿੰਘ ਇੱਧਰ ਨੂੰ ਘੁਮਾ ਲੈਨੇ ਆ।
ਏਦਾਂ ਨਹੀਂ, ਏਦਾਂ।
ਦੱਸ
ਤੁਸੀਂ ਨੀ ਕਰ ਸਕਦੇ ਸੀ, ਰਹਿਣ ਦੋ, ਗੱਲ ਨਹੀਂ ਬੜੀਆਂ ਚੀਜ਼ਾਂ।
ਹਾਂ, ਪੁਰਖ ਸੋਹਣਾ ਸਿੰਘ ਜੀ, ਇਹ ਖੜਕ ਸਿੰਘ ਜੀ, ਇਹ ਮਹਾਰਾਜ ਜੀ ਕੀ ਨਾ ਬੋਲਿਆ ਸੀ?
ਦਲੇਰ ਸਿੰਘ।
ਦਲੇਰ ਸਿੰਘ ਜੀ। ਹਾਂਜੀ, ਇਹ ਖੜਕ ਸਿੰਘ ਮਹਾਰਾਜ ਸਾਡੇ ਮਹਾਂਪੁਰਖ।
ਇਹ ਆ ਗਿਆ ਆਪਣੇ
ਗੋਡੇ ਕਿੱਥੇ ਮਹਾਰਾਜ ਦੇ? ਗੋਡੇ ਵਿਖਾਓ। ਇਹ ਆ ਵੇਖੋ ਗੋਡੇ, ਐਦਾਂ ਆ, ਐਦਾਂ ਗੋਡੇ ਘੁੱਟਿਆ ਕਰੋ।
ਮਾਲਾ ਮਾਲਾ ਬ੍ਰਹਮ ਗਿਆਨੀ ਵਾਲੀ।
ਚਾਦਰ ਚੜ ਕੇ ਅੰਦਰ ਰੱਖੀ ਹੋਰ ਗੱਲ ਕਰਾ।
ਆ ਆਪਾਂ ਜਾਣਦੇ ਆ ਉਹ ਪੁਲ ਪੁਖਤਾ ਸਾਹਿਬ। ਹਾਂਜੀ, ਚਲੋ ਮਿਲਦੇ ਆ ਪਹੁੰਚ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਮਿੱਤਰੋ, ਆਪਾਂ ਗਏ ਹਾਂ ਪਹੁੰਚ। ਹੁਣ ਹੋ ਗਈ ਪਾਠ ਦੀ ਆਰੰਭਤਾ ਤੇ ਹੁਣ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਮੇਲੇ। ਲਓ ਵੀ ਰਗੜਿਆਂ ਦੀ ਆਰੰਭਤਾ ਹੋ ਚੁੱਕੀ ਆ ਤੇ ਹੁਣ ਪਾਠ ਦੀ ਆਰੰਭਤਾ ਹੋਣੀ ਵਾਲੀ ਆ ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ ਮੇਲੇ। ਪਾਠ ਦੇ ਜਾਪ ਹੋ ਗਿਆ, ਆਰੰਭਤਾ ਹੋ ਗਈ ਆ, ਦਰਸ਼ਨ ਕਰੋ। ਇੱਧਰ ਰਗੜੇ ਲੱਗਣ ਦੇ ਆ।
ਮਿੱਤਰੋ, ਝੰਡੀ ਦੀਵਾਰ ਪਾੜ ਦੇ ਪੈ ਹੋ ਗਏ ਸੀਗੇ, ਸਮਾਪਤ ਹੋ ਗਏ ਆ ਤੇ ਹੁਣ ਆਪਾਂ ਪਾਵਾਂਗੇ ਜਰਾ ਪਠਾਨਕੋਟ ਨੂੰ। ਚੈੱਕ ਕਰੋ।
ਥੱਲੇ ਵੇਖੋ ਬਾਬਾ ਜੀ, ਚਾਦਰ ਉਡਾਂਦੀ ਏ।
ਓਏ ਬਾਬਾ ਜੀ ਨਹੀਂ ਹੋ ਗਏ, ਬਾਬਾ ਜੀ ਫੇਰ ਤਿਆਰ ਬਰ ਤਿਆਰ।
ਚੱਲ ਬਸ ਯਾਰ।
ਲਓ ਵੀ ਮਿੱਤਰੋ, ਹੁਣ ਆਪਾਂ ਉੱਥੋਂ ਪਾ ਤੇ ਆ ਚੱਲੇ ਸਿੱਧਾ ਪਠਾਨਕੋਟ ਨੂੰ। ਉੱਥੇ ਹੈਗਾ ਸਮਾਗਮ ਬਾਬਾ ਫ਼ਤਿਹ ਸਿੰਘ ਜੀ ਦਾ ਜਨਮ ਦਿਹਾੜਾ ਤੇ ਹੁਣ ਤੁਹਾਨੂੰ ਮਿਲਦੇ ਹਾਂ ਉੱਥੇ ਜਾ ਕੇ ਤੇ ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਬਸ ਆਪਾਂ ਤੁਹਾਨੂੰ ਹੁਣ ਪਹੁੰਚ ਕੇ ਮਿਲਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਿਆਂ ਨੇ ਕਿਹਾ ਵੀਡੀਓ ਬਣਾਉਣ ਨੂੰ।
ਚੜ੍ਹਦੀ ਕਲਾ ਪਾਸ਼ੋ। ਸਾਡੇ ਲਈ ਕਰ ਦੋ।
ਤੁਹਾਡੇ ਵੱਲ ਕਿੱਥੇ ਕਰੀ, ਕਿਹੜਾ ਕੈਮਰਾ ਆ ਘੁੰਮਣਾ।
ਇੱਧਰ ਬੜਾ ਬੇਟਾ ਕਰ ਦੋ ਬਾਬੇ ਨੂੰ। ਇਹਦੇ ਕੋਲ ਫੋਨ ਕਹੋ ਇਹਨੂੰ ਜਾ ਹੌਲੀ ਹੌਲੀ।
ਮਿੱਤਰੋ, ਪਹਾੜ ਆ ਨਿਗਾ ਥੱਲੇ ਜਾ ਕਿਉਂ ਇੱਧਰ ਆ ਮਾੜਾ ਜਿਹਾ। ਘਰ ਬੈਠੇ ਆ ਜਿਹੜੇ ਭਰਾ ਬੈਠੇ ਆ ਤੇਰੇ ਹੀ ਭਰਾ ਵਿਊ ਜਾ ਫਿਰ
ਉੱਤੇ ਪਾ ਦਿਆਂ। ਕਹਿਣ ਲੱਗੇ, ਜੇ ਆਗਿਆ ਹੋਵੇ ਤੇ ਮੈਂ ਅੱਧੀ ਅੱਧੀ ਦਸਤਾਰ ਪਾੜ ਕੇ ਦੋਵਾਂ ਦੇ ਸ਼ਰੀਰਾਂ ਨੂੰ ਢੱਕ ਦਿਆਂ। ਲੱਖਾਂ ਹੀ ਗਰੀਬ ਮਾਪੇ ਜੱਗ ਸੱਤ ਸਮੁੰਦਰਾਂ ਦੇ ਪਾਣੀ ਨੂੰ ਸਿਆਹੀ ਬਣਾਓ, ਜੰਗਲਾਂ ਦੇ ਵਿੱਚ ਜਾ ਕੇ ਉੱਤਮ ਦਰਜੇ ਦੀ ਕਲਮ ਲੈ ਕੇ ਆਓ, ਸਾਰੀ ਧਰਤੀ ਨੂੰ ਇੱਕ ਚਮਕ ਵਿਖਾਓ। ਗੁਰੂ ਕਲਗੀਧਰ ਦਾ ਜਸ ਧਰਤੀ ਵੀ ਥੋੜੀ ਪੈ ਜਾਵੇਗੀ, ਸੱਤ ਸਮੁੰਦਰਾਂ ਦੇ ਪਾਣੀ ਦੀ ਸਿਆਹੀ ਵੀ ਥੋੜੀ ਪੈ ਜਾਵੇਗੀ, ਜੰਗਲਾਂ ਦੇ ਵਿੱਚੋਂ ਲਿਆਂਦੀਆਂ ਕਲਮਾਂ ਵੀ ਘੱਟ ਪੈ ਜਾਣਗੀਆਂ, ਪਰ ਗੁਰੂ।
ਪਰ ਇਹ ਬਜ਼ੁਰਗ ਅਵਸਥਾ ਵਿੱਚ ਵੀ ਇਹ ਗੁਰਮੁਖ ਬੁੱਢੇ ਕਦੇ ਨਹੀਂ ਵਾਲੀ ਗੱਲ ਸਤਿਗੁਰੂ ਜੀ ਨੇ ਰਹਿਮਤ ਕਰਨ ਮਾਤਾ ਜੀ ਤੋਂ ਸੇਵਾ ਲੈਂਦੇ ਰਹੇ। ਔਰ ਸਾਡੀ ਇੱਥੇ ਛੋਟੀ ਜਿਹੀ ਬੱਚੀ ਹੈ, ਆਪਣੀ ਭੂਆ ਜੀ ਕੋਲ ਇੱਥੇ ਆਈ ਹੈ ਚੰਡੀਗੜ੍ਹ ਤੋਂ।
ਸੋ ਸੰਗਤ ਜੀ, ਅਤੀ ਸਤਿਕਾਰਯੋਗ ਜਥੇਦਾਰ ਬਾਬਾ ਜੋਗਾ ਸਿੰਘ ਜੀ, ਜੋ ਕਿ ਕੁਝ ਰੁਝੇਵਿਆਂ ਦੇ ਕਰਕੇ ਸਾਡੇ ਕੋਲ ਨਹੀਂ।
ਬੰਦੀ ਇੱਥੋਂ।
ਸੋ ਨਿਹਾਲ।
ਇਹਨਾਂ ਲੱਗਦਾ ਉਹਨਾਂ ਨੂੰ ਆਖਿਆ ਵਾ ਤੇ ਤਿੰਨ ਵਾਰੀ ਕਹਿਤਾ ਤੇ ਆਂਦੇ ਕਿ ਅੱਜ ਦਾ ਆ ਪੰਜੀ ਚ ਨਾ ਸਾਨੂੰ ਕਹੋ ਹੁਣ ਕੋਈ। ਮੈਂ ਕਿਹਾ ਬਾਦਸ਼ਾਹ ਛੱਬੀ ਤੇ ਪਤਾ ਨਹੀਂ ਕਿਤੇ ਵੇਖੀ ਨਹੀਂ ਨਾ ਕਰੋ ਇਦਾਂ ਆਦੇ ਨਹੀਂ ਫਿਰ ਆਉਂਦੇ ਆ ਕਿਸੇ ਦਿਨ, ਪਰ ਘੰਟਾ ਇੱਕ ਹੀ।
ਲਓ ਮਿੱਤਰੋ, ਆਪਾਂ ਵਾਪਸ ਪਾਤਾ ਚਾਲਾ ਘਰ ਨੂੰ ਤੇ ਹੁਣ ਆਪਾਂ ਬਹਿਵਾਂਗੇ ਗੱਡੀ 'ਚ ਤੇ ਫੇਰ ਪਾਵਾਂਗੇ ਚਾਲਾ ਘਰ ਨੂੰ। ਤੇ ਵਲੋਗ ਨੈਟ ਤੱਕ ਜੁੜੇ ਰਹੋ। ਲਓ ਵੀ ਮਿੱਤਰੋ, ਆਪਾਂ ਪਾਤੇ ਆ ਚਾਲੇ ਵਾਪਸ ਪੜਾਅ ਨੂੰ। ਚੈੱਕ ਕਰੋ। ਲਓ ਵੀ ਇੱਥੇ ਪੜਾਅ ਤੇ ਰੁਕੇ ਆ। ਚੈੱਕ ਕਰੋ, ਫੌਜਾਂ ਸਜੀਆਂ ਹੋਈਆਂ ਪੂਰੀਆਂ ਤਿਆਰ ਬਰ ਤਿਆਰ ਤੇ ਦਰਸ਼ਨ ਕਰੋ ਸਿੰਘਾਂ ਦੇ। ਸਤਿ ਸ੍ਰੀ ਅਕਾਲ। ਵਲੋਗ ਇੱਥੇ ਕਰਦੇ ਐਂਡ, ਆਪਾਂ ਪਹੁੰਚ ਗਏ ਘਰ। ਵਲੋਗ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਹੁਣ ਤੁਹਾਨੂੰ ਮਿਲਦੇ ਆ ਨੈਕਸਟ ਵੀਡੀਓ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।